ਬੜਾ ਵੱਡਾ ਇਤਿਹਾਸ ਆ ਦੋਸਤੋ। ਸਿੱਖ ਕੌਮ ਨੇ ਬੜੀਆਂ ਕੁਰਬਾਨੀਆਂ ਦਿੱਤੀਆਂ ਦੂਸਰੇ ਧਰਮਾਂ ਲਈ ਜਾਂ ਦੂਸਰੇ ਲੋਕਾਂ ਲਈ, ਹੈ ਨਾ, ਇਨਸਾਨੀਅਤ ਤੌਰ ਤੇ। ਤੇ ਅੱਜ ਜਿਹੜੇ ਇਹ ਸਿੱਖ ਧਰਮ ਦੇ ਵਿੱਚ ਗੰਦ ਬੰਦੇ ਪੈਦਾ ਹੋ ਗਏ, ਜਿਹੜੇ ਮਤਲਬ ਇਹ ਸਿੱਖੀ ਨੂੰ ਢਾਹ ਲਾਈ ਤੁਰੇ ਜਾਂਦੇ ਆ। ਤੇ ਇਹ ਸ਼ਾਹੀ ਇਮਾਮ ਸਾਹਿਬ ਆ ਮਲੇਰਕੋਟਲੇ ਤੋਂ, ਇਹਨਾਂ ਨਾਲ ਮੇਰੀ ਵੀ ਥੋੜ੍ਹੀ ਬਾਹਲੀ ਗੱਲ ਹੋਈ ਸੀ ਇਸ ਵਿਸ਼ੇ ਤੇ। ਇਹਨਾਂ ਨੂੰ ਕਿਸੇ ਨੇ ਮੈਸੇਜ ਕੀਤਾ ਵੀ ਉੱਥੇ ਹੁਣ ਰਾਸ਼ਨ ਦੀ ਲੋੜ ਨਹੀਂ, ਰਾਸ਼ਨ ਨਾ ਲੈ ਕੇ ਜਾਇਓ। ਤੇ ਇਹ ਸ਼ਾਹੀ ਇਮਾਮ ਸਾਹਿਬ ਨੇ ਨਾ ਵੀਡੀਓ ਬਣਾ ਕੇ ਇਹ ਉਹਨਾਂ ਬੰਦਿਆਂ ਦੇ ਮੂੰਹ ਤੇ ਚਪੇੜਾਂ ਮਾਰੀਆਂ ਆ ਵੀ ਜੇ ਯਾਰ ਇਹ ਕਹਿੰਦੇ ਵੀ ਸਾਲ ਸਾਲ ਦਾ ਰਾਸ਼ਨ ਜੋੜ ਲਿਆ ਨਾ ਇਹਨਾਂ, ਮਤਲਬ ਕਿ ਐਸਸੀ ਲੋਕਾਂ ਨੇ, ਮਜ਼ਦੂਰ ਲੋਕਾਂ ਨੇ। ਤੇ ਇਹ ਸ਼ਾਹੀ ਇਮਾਮ ਸਾਹਿਬ ਕਹਿੰਦੇ ਵੀ ਯਾਰ ਫਿਰ ਕੀ ਹੋ ਗਿਆ, ਮਹੀਨੇ ਦਾ ਜੋੜਨ, 2 ਮਹੀਨਿਆਂ ਦਾ, 6 ਮਹੀਨਿਆਂ ਦਾ ਜੋੜਨ, ਫਿਰ ਕੀ ਹੋ ਗਿਆ, ਅਸੀਂ ਦਿਆਂਗੇ, ਕੁਛ ਨਹੀਂ ਹੁੰਦਾ। ਤੇ ਯਾਰ ਸਾਡੇ ਵਾਲੇ ਭੈਣ ਦੇ ਕੀ ਯਾਰ ਹੱਥਾਂ ਯਾਰ ਪੈਲੀਆਂ ਬੰਨੇ ਵਾਲਿਆਂ ਦਾ ਨੁਕਸਾਨ ਹੋਇਆ ਨਾ, ਤੇ ਉੱਥੇ ਮਜ਼ਦੂਰਾਂ ਦਾ ਨੁਕਸਾਨ ਵੀ ਤਾਂ ਹੋਇਆ ਹੀ ਆ ਯਾਰ। ਉਹਨਾਂ ਨੂੰ 6-7 ਮਹੀਨੇ, ਸਾਲ ਕੰਮ ਨਹੀਂ ਲੱਭਣਾ ਯਾਰ। ਹੁਣ ਵੀ ਤਾਂ ਉਹ ਭੈਣ 20-25 ਦਿਨ ਤੋਂ ਵਿਹਲੇ ਬੈਠੇ ਆ। ਜੇ ਕਿਸਾਨ ਨੂੰ ਆਹ ਫਸਲ ਨਾ ਚੱਕਦਾ ਕਿਸਾਨ, ਕੀ ਕਿਸਾਨ ਭੁੱਖਾ ਮਰ ਚੱਲਿਆ ਸੀ? ਅੰਨ ਦਾ ਤਾਂ ਮਤਲਬ ਕਹਿੰਦੇ ਆ ਕਿਸਾਨ ਨੂੰ, ਕਿਸਾਨ ਤਾਂ ਦੂਸਰੇ ਢਿੱਡ ਭਰਨ ਵਾਲਾ ਆ। ਕੁਛ ਨਹੀਂ ਹੋਣਾ ਸੀ ਆਹ ਫਸਲ ਜੇ ਨਾ ਚੱਕ। ਬਈ ਯਾਰ, ਆਹ ਪਾਣੀ ਪਹਿਲੀ ਵਾਰੀ ਥੋੜ੍ਹੀ ਆਇਆ ਉੱਥੇ, ਬਹੁਤ ਵਾਰੀ। ਤੇ ਯਾਰ ਅਸਲੋਂ ਹੀ ਸ਼ਰਮ ਲਾਹ ਤੀ ਤੁਸੀਂ ਤਾਂ ਯਾਰ, ਇਹਨਾਂ ਪੱਗਾਂ ਦੀ, ਇਹਨਾਂ ਦਾੜ੍ਹਿਆਂ ਦੀ ਵੀ ਕਦਰ ਨਾ ਰੱਖੀ, ਹਨਾ। ਤੁਸੀਂ ਐਡੇ ਐਡੇ ਮੂੰਹ ਤੇ ਦਾੜ੍ਹੇ ਰੱਖ ਕੇ ਤੁਸੀਂ ਮਤਲਬ ਹੱਥਾਂ 'ਚੋਂ ਰਾਸ਼ਨ ਖੋਹਨੇ ਫਿਰਦੇ ਆ। ਕਿੱਡੀ ਕੁ ਮਤਲਬ ਜੇ ਵੀਡੀਓ ਵੀ ਬਣਾਉਂਦੇ ਫਿਰਦੇ ਆ, ਕਿੱਡੀ ਕੁ ਤੁਹਾਡੀ ਵਾਹ ਵਾਹ ਹੋਣ ਡਈ ਵਰਲਡ ਦੇ ਵਿੱਚ, ਥੂ ਥੂ ਹੋਣ ਡਈ ਆ, ਲਾਹਨਤਾਂ ਪਾਉਣ ਡਏ ਤੁਹਾਨੂੰ ਲੋਕ। ਤੁਸੀਂ ਯਾਰ, ਤੁਸੀਂ ਪੜ੍ਹੋ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ, ਤੁਸੀਂ ਪੜ੍ਹੋ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ, ਭਾਈ ਕਨ੍ਹਈਆ ਜੀ ਦਾ ਇਤਿਹਾਸ ਪੜ੍ਹੋ ਮਾੜਾ ਜਿਹਾ, ਉਹ ਕੀ ਕਰਦੇ ਸੀ ਯਾਰ।